ਜ਼ਰੂਰੀ ਆ ਵੀ ਉਹਨਾਂ ਦੀ ਫੀਸ ਤਾਰਨੀ, ਆਪੇ ਹੋਰ ਕਿਤੇ ਵਰਤੇ ਜਾਣਗੇ।
ਕੋਈ ਗੱਲ ਨਹੀਂ।
ਤੇ ਉਹ ਤੁਸੀਂ ਫੀਸ ਤਾਰ ਆਓ ਸਵੇਰੇ ਤੇ ਆਪਣਾ ਸਮਾਨ ਸਮੂਨ ਲੈ ਆਓ, ਆਪੇ ਸੂਟ ਫੇਰ ਕਿਤੇ ਲਿਆ ਜਾਓ। ਚੱਲ ਮੈਂ ਨਾ ਵੀ ਮੇਲੇ ਜਾਊਂ, ਕੋਈ ਗੱਲ ਨਹੀਂ। ਤੇ ਐਵੇਂ ਨੀ ਗੱਲ ਨੂੰ ਇੰਨਾ ਵਧਾਈਦਾ ਹੁੰਦਾ।
ਨਹੀਂ। ਨਹੀਂ ਭੈਣਾ, ਤੂੰ ਆਪਣੀ ਸ਼ਾਪਿੰਗ ਕਰ, ਲੀੜਾ ਲੱਤਾ।
ਇਹਨਾਂ ਜਦੋਂ
ਚੱਲ ਕੋਈ ਨਹੀਂ।
ਕਿੱਡਾ ਤੂੰ ਪਖੰਡ ਫੜਿਆ ਤੂੰ। ਹੁਣ ਲਾਉਣਾ ਨਾ ਤੇਰੇ ਪ- ਕਰਕੇ ਗੱਲ ਤੇ ਲਾਉਣਾ ਤੇਰੇ ਮਾਂ ਪਿਓ ਨੂੰ ਫੋਨ ਤੇ ਉਹਨਾਂ ਨੂੰ ਸੱਦਦਾ ਤੇ ਕਰਦੇ ਹੀ ਗੱਲ ਉਹਨਾਂ ਨਾਲ।
ਚੱਲ ਫੋਨ ਲਾਉਣ ਦੀ ਨੀ ਗੀ ਜ਼ਰੂਰਤ।
ਕਿਉਂ ਨਹੀਂ, ਕੀ ਨਹੀਂ ਜ਼ਰੂਰਤ?
ਉਹ ਫੋਨ ਲਾਉਣ ਦੀ ਨੀ ਗੀ ਜ਼ਰੂਰਤ, ਮੈਂ ਦੇਣ ਡਈ ਆ ਪੈਸੇ ਹੁਣ।
ਹੁਣ ਮੈਂ ਪੈਸੇ ਦੇਣ ਡਈ ਆ।
ਚੱਲ ਲੈ ਲਓ ਹੁਣ ਪੈਸੇ।
ਮੈਂ ਨਹੀਂ ਕਿ ਪੈਸੇ ਪੂਸੇ ਲੈਣੇ। ਹੁਣ ਤੇ ਮਾਂ ਪਿਓ ਆਊਗਾ, ਉਹੋ ਹੀ ਤੈਨੂੰ ਪੈ- ਪ- ਦਊਗਾ ਪੈਸੇ ਤੇ ਉਹਨਾਂ ਕੋਲ ਹੁਣ ਤੂੰ ਵਰਤਿਆ ਕਰੇ, ਇਹੋ ਪੈਸਿਆਂ ਨਾਲ ਵਰਤੀ। ਉਹਨਾਂ ਨੂੰ ਹੁਣ ਪੈਸੇ ਫੜਾਵੇਂ ਤੇ ਕੀ ਕਰਨਾ ਤੂੰ, ਕੀ ਨਹੀਂ ਕਰਨਾ। ਤੂੰ ਤਾਂ
ਉਹ ਚੱਲ ਗਲਤੀ ਹੋ ਗਈ, ਪੈਸੇ ਲੈ ਲਓ।
ਕੀ ਗਲਤੀ ਹੋ ਗਈ ਆ?
ਚੱਲ ਤਾਰ ਆਓ ਫੀਸ, ਕੀ ਹੋ ਗਿਆ? ਮੈਂ ਨਹੀਂ ਜਾਂਦੀ ਮੇਲੇ।
ਫੀਸ ਮੈਂ ਆਪੇ ਹੁਣ ਲੈਣ ਦੇ, ਮੈਂ ਆਪੇ ਤਾਰ ਦੂੰ ਹੁਣ ਕੁੜੀਆਂ ਦੀ।
ਮੈਂ ਨਹੀਂ ਜਾਂਦੀ।
ਆਹ ਕੁੜੀਆਂ ਤੇਰੇ ਤੇ ਨਹੀਂ ਬੈਠੀਆਂ।
ਚੱਲ ਮੈਂ ਨਹੀਂ ਜਾਂਦੀ ਮੇਲੇ।
ਮੈਂ ਨਹੀਂ ਜਾਂਦੀ ਮੇਲੇ, ਜਾ ਜਾ ਹੁਣ ਤੇ ਮੇਲੇ ਜਿੱਦਣਾ ਮਰਜ਼ੀ ਜਾ ਤੇ ਜਿੱਦਣਾ ਮਰਜ਼ੀ ਆਪਣੇ ਸੂਟ ਹੱਟ ਬਣਾ ਕੇ ਆ। ਤੇਰੇ ਤੇ ਵੇਖੀ ਕਿੱਦਾਂ ਮ- ਮਾਰ ਮਾਰ ਕੇ ਨਾ ਤੇਰੇ ਕੰਨਾਂ ਦੇ, ਤੇਰੇ ਵੇਖੀ ਕਿੱਦਾਂ ਕੰਨ ਬੋਲੇ ਕਰਦਾ ਤੇਰੇ। ਤੂੰ ਕਿੱਡਾ ਪਖੰਡ ਫੜਿਆ ਤੂੰ।